ਸਤਿ ਸ਼੍ਰੀ ਅਕਾਲ, ਮੈਂ kanwarpreet kaur Maan, ਸਵਾਗਤ ਹੈ ਤੁਹਾਡਾ inspired by kanwarpreet kaur channel ਤੇ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਕਿਵੇਂ ਅਸੀਂ ਸਮਝਦਾਰ ਬਣੀਏ। ਸਮਝਦਾਰੀਆਂ ਦਿਖਾਉਣ ਦੀ ਬਜਾਏ ਸਮਝਦਾਰ ਹੋਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਪਹਿਲੀ ਗੱਲ ਕਰੀਏ ਕਿ ਸਮਝਦਾਰ ਅਸੀਂ ਕਿਵੇਂ ਦਿਖਾ ਸਕਦੇ ਹਾਂ ਕਿ ਅਸੀਂ ਸਮਝਦਾਰ ਹਾਂ, ਤਾਂ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ ਕਿ ਇਨਸਾਨ ਨੂੰ ਘੱਟ ਬੋਲਣਾ ਚਾਹੀਦਾ ਹੈ। ਅਕਸਰ ਜੋ ਇਨਸਾਨ ਜ਼ਿਆਦਾ ਬੋਲਦਾ ਹੈ, ਜੋ ਆਪਣੇ ਸ਼ਬਦਾਂ ਰਾਹੀਂ, ਆਪਣੇ ਅਲਫਾਜ਼ਾਂ ਰਾਹੀਂ ਖੁਦ ਨੂੰ ਸਮਝਦਾਰ ਸਾਬਤ ਕਰਨਾ ਚਾਹੁੰਦਾ ਹੈ, ਉਹ ਸਮਝਦਾਰ ਨਹੀਂ ਹੁੰਦਾ, ਕਿਉਂਕਿ ਜ਼ਿਆਦਾ ਬੋਲਣ ਵਾਲਾ ਇਨਸਾਨ ਕਈ ਵਾਰੀ ਕੁਛ ਅਜਿਹੀਆਂ ਗੱਲਾਂ ਬੋਲ ਜਾਂਦਾ ਜਿਹਦੇ ਬਾਰੇ ਉਹਨਾਂ ਨੂੰ ਬਿਲਕੁਲ ਵੀ ਨੌਲੇਜ ਨਹੀਂ ਹੁੰਦੀ। ਤਾਂ ਸਾਹਮਣੇ ਬੈਠੇ ਲੋਕ ਸਮਝ ਜਾਂਦੇ ਹੈ ਕਿ ਸਾਡੇ 'ਚ ਕਿੰਨੀ ਕੁ ਸਮਝਦਾਰੀ ਹੈ। ਉਹ ਇਹੀ ਸੋਚਦੇ ਆ ਕਿ ਇਨਸਾਨ ਫਾਲਤੂ ਬੋਲ ਰਿਹਾ। ਚਲੋ ਜੇਕਰ ਸਾਡੀਆਂ ਗੱਲਾਂ ਚੰਗੀਆਂ ਵੀ ਉਹਨਾਂ ਨੂੰ ਲੱਗ ਜਾਣ, ਤਾਂ ਉਹ ਇੱਕ ਦਿਨ ਲਈ ਅਸੀਂ ਹੋ ਸਕਦਾ ਉਹਨਾਂ ਨੂੰ ਚੰਗੇ ਲੱਗੀਏ, ਅਸੀਂ ਉਹਨਾਂ ਨੂੰ ਭਾ ਜਾਈਏ। ਪਰ ਜੇ ਅਸੀਂ ਹਰ ਰੋਜ਼ ਇਸ ਤਰ੍ਹਾਂ ਹੀ ਬੋਲਦੇ ਹਾਂ, ਤਾਂ ਉਹ ਇਨਸਾਨ ਵੀ ਕੀ ਹੈ, ਸਾਡੇ ਤੋਂ ਕੰਨੀ ਕਤਰਾਉਣ ਲੱਗ ਜਾਂਦਾ ਹੈ ਕਿ ਇਹ ਇਨਸਾਨ ਤਾਂ ਬਹੁਤ ਜ਼ਿਆਦਾ ਬੋਲਦਾ ਹੈ, ਅਸੀਂ ਇਹਦੇ ਕੋਲ ਬੈਠ ਨਹੀਂ ਸਕਦੇ। ਬਲਕਿ ਇਹ ਕਹਿੰਦੇ ਆ ਕਿ ਇਨਸਾਨ ਤਾਂ ਬਹੁਤ ਜ਼ਿਆਦਾ ਸਿਰ ਖਾਂਦਾ ਹੈ। ਤਾਂ ਉਦੋਂ ਕੀ ਹੈ, ਸਾਡੇ ਕੋਲ ਕੋਈ ਵੀ ਇਨਸਾਨ ਖੜਨਾ ਜਾਂ ਬੈਠਣਾ ਪਸੰਦ ਨਹੀਂ ਕਰਦਾ। ਉਹ ਸਾਨੂੰ ਦੇਖਦੇ ਹੀ ਕੀ ਆਪਣਾ ਰਸਤਾ ਬਦਲ ਲੈਂਦਾ ਹੈ। ਤਾਂ ਇਹ ਵੀ ਹੁੰਦਾ ਕਈ ਵਾਰ ਕਿ ਜਦੋਂ ਅਸੀਂ ਜ਼ਿਆਦਾ ਬੋਲਦੇ ਹਾਂ, ਤਾਂ ਬੋਲਦੇ ਬੋਲਦੇ ਕਈ ਵਾਰ ਕੁਛ ਅਸੀਂ ਅਜਿਹੇ ਸ਼ਬਦ ਬੋਲ ਜਾਂਦੇ ਹਾਂ ਜਿਹੜੇ ਕਿ ਹੱਦ ਤੋਂ ਬਾਹਰ ਦੇ ਹੁੰਦੇ ਆ, ਤਾਂ ਉੱਥੇ ਮਾਹੌਲ ਖਰਾਬ ਵੀ ਹੋ ਜਾਂਦਾ ਹੈ, ਜੋ ਕਿ ਲੜਾਈ ਝਗੜੇ ਦਾ ਕਾਰਨ ਬਣ ਜਾਂਦਾ ਹੈ, ਜਾਂ ਫਿਰ ਅਸੀਂ ਆਪਣੇ ਕੀ ਹੈ ਇੱਕ ਰਾਜ਼ ਖੋਲ ਦਿੰਦੇ ਹਾਂ। ਕਿਉਂਕਿ ਜਦੋਂ ਅਸੀਂ ਬਹੁਤ ਜ਼ਿਆਦਾ ਬੋਲਦੇ ਹਾਂ, ਸਾਨੂੰ ਪਤਾ ਖੁਦ ਨੂੰ ਨਹੀਂ ਹੁੰਦਾ ਕਿ ਅਸੀਂ ਕੀ ਬੋਲ ਰਹੇ ਹਾਂ। ਤਾਂ ਉੱਥੇ ਅਸੀਂ ਆਪਦੀ ਸਮਝਦਾਰੀ ਦਿਖਾਉਣ ਦੇ ਚੱਕਰ 'ਚ ਆਪਣੇ ਅਜਿਹੇ ਰਾਜ਼ ਖੋਲ ਦਿੰਦੇ ਹਾਂ ਜਿਹੜੇ ਕਿ ਸਾਡੀ ਪਾਵਰ ਹੁੰਦੇ ਆ, ਸਾਡੀ ਸ਼ਕਤੀ ਹੁੰਦੇ ਆ, ਜਿਹੜੇ ਅਸੀਂ ਅਜਿਹੇ ਸਮੇਂ ਤੇ ਵਰਤਣੇ ਹੁੰਦੇ ਆ ਜਿੱਥੇ ਸਾਨੂੰ ਬਹੁਤ ਜ਼ਿਆਦਾ ਉਹਨਾਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਪਰ ਜਦੋਂ ਅਸੀਂ ਉਹ ਰਾਜ਼ ਖੋਲ ਦਿੰਦੇ ਹਾਂ, ਤਾਂ ਉਹ ਸਾਡੀ ਕੀ ਹੈ, ਕਮਜ਼ੋਰੀ ਬਣ ਜਾਂਦੇ ਆ, ਕਿਉਂਕਿ ਲੋਕ ਉਹਨਾਂ ਗੱਲਾਂ ਨੂੰ ਸਾਡੀ ਕਮਜ਼ੋਰੀ ਸਮਝ ਕੇ ਫਿਰ ਉਹੀ ਵਾਰ ਸਾਡੇ ਤੇ ਕਰਦੇ ਨੇ। ਸਾਡੀਆਂ ਕਮਜ਼ੋਰੀਆਂ ਫੜ ਕੇ ਹੀ ਸਾਨੂੰ ਨੀਵਾਂ ਠਹਿਰਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ ਇਸ ਲਈ ਜ਼ਿਆਦਾ ਜਿਹੜਾ ਬੋਲਣਾ ਉਹ ਸਾਡੇ ਲਈ ਖਤਰਨਾਕ ਵੀ ਹੋ ਸਕਦਾ ਹੈ। ਅਕਸਰ ਅਸੀਂ ਦੇਖਦੇ ਹਾਂ, ਜਿਹੜੇ ਲੋਕ ਘੱਟ ਬੋਲਦੇ ਹੈ, ਉਹਨਾਂ ਨੂੰ ਲੋਕ ਸੁਣਨਾ ਪਸੰਦ ਕਰਦੇ ਆ, ਚਾਹੇ ਬਹੁਤ ਸਾਰੇ ਲੋਕ ਬੋਲ ਵੀ ਰਹੇ ਹੋਣ, ਪਰ ਸਾਰੀ ਮਹਿਫਿਲ ਦਾ ਧਿਆਨ ਉਸ ਇਨਸਾਨ ਤੇ ਹੁੰਦਾ ਹੈ ਜੋ ਬਹੁਤ ਘੱਟ ਬੋਲਦਾ ਹੈ।
ਚਾਹੇ ਘੱਟ ਬੋਲੋ ਪਰ ਕੀਮਤ ਕੀਮਤੀ ਬੋਲੋ, ਅਜਿਹੇ ਸ਼ਬਦ ਬੋਲੋ ਜਿਹੜਾ ਕਿ ਸਾਹਮਣੇ ਵਾਲਾ ਸੁਣੇ ਤਾਂ ਤੁਹਾਨੂੰ ਵਾਰ-ਵਾਰ ਸੁਣਨਾ ਪਸੰਦ ਕਰੇ। ਅਕਸਰ ਉਹਨਾਂ ਲੋਕਾਂ ਦੀ ਹੀ ਕਦਰ ਹੁੰਦੀ ਹੈ ਜਿਹੜੇ ਬਹੁਤ ਘੱਟ ਬੋਲਦੇ ਆ ਤੇ ਜਿਹੜੇ ਕੀਮਤੀ ਅਲਫਾਜ਼ ਬੋਲਦੇ ਆ। ਫਿਰ ਆਪਾਂ ਅਗਲੀ ਗੱਲ ਕਰੀਏ ਕਿ ਸਾਨੂੰ ਕਿਸੇ ਨਾਲ ਬਹਿਸਣਾ ਨਹੀਂ ਚਾਹੀਦਾ ਕਿ ਅਸੀਂ ਖੁਦ ਨੂੰ ਸਹੀ ਸਾਬਤ ਕਰ ਸਕੀਏ ਵੀ ਨਹੀਂ, ਮੈਂ ਸਹੀ ਹਾਂ, ਮੇਰੀ ਇਹ ਗੱਲ ਸਹੀ ਹੈ। ਤਾਂ ਅਸੀਂ ਇਹ ਸਹੀ ਦਿਖਣ ਦੇ ਚੱਕਰ 'ਚ ਕੀ ਹੈ, ਆਪਦੀ ਐਨਰਜੀ ਵੇਸਟ ਕਰ ਦਿੰਦੇ ਹਾਂ, ਕਿਸੇ ਨਾਲ ਇੰਨਾ ਬਹਿਸਦੇ ਹਾਂ ਕਿ ਲੜਾਈ ਝਗੜੇ ਦਾ ਕਾਰਨ ਬਣ ਜਾਂਦਾ ਹੈ, ਉੱਥੇ ਮਾਹੌਲ ਖਰਾਬ ਹੋ ਜਾਂਦਾ ਹੈ, ਜਿਹਦੇ ਕਰਕੇ ਕਈ ਵਾਰ ਸਾਡੀ ਕਿਸੇ ਨਾਲ ਦੁਸ਼ਮਣੀ ਵੀ ਪੈ ਜਾਂਦੀ ਹੈ। ਤਾਂ ਬਹਿਸਣ ਦੇ ਚੱਕਰ 'ਚ, ਆਪਦੇ ਆਪ ਨੂੰ ਸਹੀ ਸਾਬਤ ਕਰਨ ਦੇ ਚੱਕਰ 'ਚ ਜੇਕਰ ਤੁਸੀਂ ਇਹ ਕਹਿ ਕੇ ਖਹਿੜਾ ਛੁਡਵਾ ਲਓ ਵੀ ਠੀਕ ਹੈ, ਮੈਂ ਗਲਤ ਹਾਂ ਭਾਈ, ਤੂੰ ਸਹੀ ਆ, ਤਾਂ ਇਹਦੇ ਵਿੱਚ ਕੋਈ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਕਮਜ਼ੋਰ ਹੋ, ਇਹਦਾ ਮਤਲਬ ਤੁਸੀਂ ਬਹੁਤ ਪਾਵਰਫੁੱਲ ਹੋ, ਕਿਉਂਕਿ ਅਕਸਰ ਸਮਝਦਾਰ ਇਨਸਾਨ, ਇੱਕ ਸ਼ਕਤੀਸ਼ਾਲੀ ਇਨਸਾਨ ਹੀ ਆਪਦੇ ਆਪ ਨੂੰ ਰੋਕ ਸਕਦਾ ਹੈ, ਉਹੀ ਆਪਦੇ ਮਨ ਤੇ ਕੰਟਰੋਲ ਕਰ ਸਕਦਾ ਹੈ ਤੇ ਅਜਿਹੀ ਬਹਿਸ ਤੋਂ ਬਚ ਸਕਦਾ ਹੈ। ਤੇ ਜੇਕਰ ਤੁਸੀਂ ਅਜਿਹਾ ਕਰਦੇ ਹੋ, ਤੁਸੀਂ ਉਹ ਮਹਿਫਲ ਛੱਡ ਕੇ ਜਾ ਰਹੇ ਹੋ ਪਰ ਬਹਿਸ ਦਾ ਹਿੱਸਾ ਨਹੀਂ ਬਣਦੇ, ਤਾਂ ਤੁਸੀਂ ਸਮਝਦਾਰ ਹੋ, ਤੁਸੀਂ ਸਮਝਦਾਰ ਕਹਾਉਣ ਦੇ ਹੱਕਦਾਰ ਹੋ। ਇੱਕ ਤਾਂ ਤੁਸੀਂ ਉੱਥੇ ਆਪਣਾ ਸਮਾਂ ਵੇਸਟ ਨਹੀਂ ਕਰਦੇ, ਆਪਣੀ ਐਨਰਜੀ ਵੇਸਟ ਨਹੀਂ ਕਰਦੇ। ਅਕਸਰ ਜਿਹੜੇ ਲੋਕ ਸਮਾਂ ਵੇਸਟ ਕਰ ਦਿੰਦੇ ਆ ਬਹਿਸ ਤੇ, ਆਪਣੀ ਐਨਰਜੀ ਵੇਸਟ ਕਰਦੇ ਆ, ਫਿਰ ਉਹ ਕਿਸੇ ਕੰਮ ਨੂੰ ਕਰਨ ਦੇ ਜਿਹੜਾ ਕਾਬਲ ਨਹੀਂ ਰਹਿੰਦੇ, ਕਿਉਂਕਿ ਕਈ ਕਈ ਦਿਨ ਉਹਨਾਂ ਗੱਲਾਂ ਨੂੰ ਸੋਚਦੇ ਰਹਿੰਦੇ ਆ, ਹੋਰ ਗੁੱਸਾ ਆਉਂਦਾ ਹੈ ਕਿ ਨਹੀਂ, ਮੈਂ ਆਹ ਗੱਲ ਕਹਿਣੀ ਸੀ, ਹੋ ਸਕਦਾ ਸੀ ਮੈਂ ਸਹੀ ਸਾਬਤ ਹੋ ਜਾਂਦਾ। ਪਰ ਉਹ ਗੱਲਾਂ ਸਾਡੇ ਦਿਮਾਗ 'ਚ ਕਈ ਦਿਨ ਘੁੰਮਦੀਆਂ ਰਹਿੰਦੀਆਂ, ਜਿਹਦੇ ਕਰਕੇ ਅਸੀਂ ਕੰਮ ਤੇ ਧਿਆਨ ਨਹੀਂ ਦੇ ਪਾਉਂਦੇ, ਅਸੀਂ ਆਪਦੇ ਕੰਮ ਨੂੰ ਵੀ ਬਹੁਤ ਪਿੱਛੇ ਲੈ ਜਾਂਦੇ ਹਾਂ। ਤਾਂ ਕੁਝ ਸ਼ਬਦ ਕਈ ਵਾਰੀ ਅਸੀਂ ਅਜਿਹੇ ਬੋਲ ਜਾਂਦੇ ਹਾਂ ਜਿਹਦੇ ਕਰਕੇ ਲੋਕ ਸਾਨੂੰ ਕਹਿ ਦਿੰਦੇ ਆ ਵੀ ਐਡੀ ਵੱਡੀ ਤਾਂ ਗੱਲ ਹੀ ਨਹੀਂ ਸੀ, ਫਿਰ ਕੀ ਹੋ ਗਿਆ ਸੀ, ਪਰ ਉਹ ਇਨਸਾਨ ਨੂੰ ਇੰਨੀ ਸਮਝ ਹੈ ਨਹੀਂ ਕਿ ਉਸਨੇ ਇੰਨੇ ਗਲਤ ਸ਼ਬਦ ਬੋਲੇ। ਪਰ ਜੇਕਰ ਅਸੀਂ ਮਹਿਫਲ ਛੱਡਦੇ ਹਾਂ, ਕਈ ਵਾਰ ਇਹ ਵੀ ਹੋ ਜਾਂਦਾ ਹੈ ਕਿ ਕਈ ਲੋਕ ਇਹ ਵੀ ਕਹਿੰਦੇ ਆ ਵੀ ਹਾਂ, ਇਹ ਬੰਦਾ ਗਲਤ ਸੀ, ਇਸੇ ਕਰਕੇ ਚੁੱਪ ਕਰ ਗਿਆ, ਜੇਕਰ ਉਹ ਗਲਤ ਸਹੀ ਹੁੰਦਾ ਤਾਂ ਉਹ ਬੋਲਦਾ। ਪਰ ਇਹਨਾਂ ਗੱਲਾਂ ਤੇ ਧਿਆਨ ਦੇਣ ਦੀ ਬਜਾਏ ਜੇ ਅਸੀਂ ਇਹ ਸੋਚੀਏ ਕਿ ਅਸੀਂ ਚੁੱਪ ਕਰਕੇ ਉੱਥੋਂ ਜਾ ਰਹੇ ਹਾਂ, ਤਾਂ ਇਹਦਾ ਮਤਲਬ ਅਸੀਂ ਆਪਣਾ ਸਮਾਂ ਬਚਾ ਲਿਆ, ਆਪਣੀ ਜਿਹੜੀ ਸ਼ਕਤੀ ਸੀ, ਆਪਣੀ ਊਰਜਾ ਸੀ, ਉਹ ਬਚਾ ਲਈ, ਜਿਹਦੇ ਕਰਕੇ ਅਸੀਂ ਕੰਮ ਤੇ ਜਿਹੜਾ ਪੂਰਾ ਧਿਆਨ ਦੇ ਸਕਦੇ ਹਾਂ।
ਫਿਰ ਅਗਲੀ ਗੱਲ ਕਰੀਏ ਕਿ ਸਾਡੇ 'ਚ ਸਬਰ ਹੋਣਾ ਬਹੁਤ ਜ਼ਰੂਰੀ ਹੈ। ਅਕਸਰ ਹੀ ਜਿਹੜਾ ਸਮਝਦਾਰ ਇਨਸਾਨ ਹੁੰਦਾ ਹੈ, ਉਹਦੇ 'ਚ ਕਿਸੇ ਵੀ ਕੰਮ ਨੂੰ ਕਰਨ ਕਰਨ ਦੀ ਜਿਹੜੀ ਹੈ ਕਾਹਲੀ ਨਹੀਂ ਹੁੰਦੀ। ਅਸੀਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ, ਦੋ ਚਾਰ ਦਿਨ 'ਚ ਸੋਚਣ ਲੱਗ ਜਾਂਦੇ ਹਾਂ ਕਈ ਵਾਰ ਕਿ ਇਹਦਾ ਰਿਜ਼ਲਟ ਹੈ ਸਾਨੂੰ ਛੇਤੀ ਮਿਲੇ, ਅਸੀਂ ਜਲਦੀ ਇਸ ਨੂੰ ਮੁਕਾ ਲਈਏ। ਪਰ ਜਿਹੜਾ ਸਮਝਦਾਰ ਇਨਸਾਨ ਹੁੰਦਾ ਹੈ, ਉਹਨੂੰ ਪਤਾ ਹੁੰਦਾ ਹੈ ਕਿ ਜੇਕਰ ਮੈਂ ਕੋਈ ਕੰਮ ਕਰਨ ਲੱਗਿਆ ਇਸ ਨੂੰ ਕੁਝ ਮਹੀਨੇ ਲੱਗ ਸਕਦੇ ਹੈ, ਸਾਲ ਲੱਗ ਸਕਦਾ ਹੈ, ਤਾਂ ਉਹਨੂੰ ਪਤਾ ਹੁੰਦਾ ਕਿ ਇਹ ਕੰਮ ਤੇ ਕਿੰਨਾ ਸਮਾਂ ਲੱਗੂਗਾ। ਫਿਰ ਉਹ ਇਨਸਾਨ ਮਿਹਨਤ ਕਰਦਾ ਰਹਿੰਦਾ, ਕਦੇ ਵੀ ਆਪਣੀ ਮਿਹਨਤ ਨਹੀਂ ਛੱਡਦਾ। ਪਰ ਜਦੋਂ ਅਸੀਂ ਸਮਝਦਾਰ ਨਹੀਂ ਹੁੰਦੇ ਤਾਂ ਅਕਸਰ ਕੀ ਕਰਦੇ ਹਾਂ ਕਿ ਉਹ ਕੰਮ ਨੂੰ ਵਿਚਾਲੇ ਛੱਡ ਜਾਂਦੇ ਹਾਂ, ਇੰਨਾ ਕਾਹਲਾ ਪੈ ਜਾਂਦੇ ਹਾਂ ਕਿ ਨਹੀਂ, ਇਹਦਾ ਤਾਂ ਕੋਈ ਰਿਜ਼ਲਟ ਮਿਲ ਹੀ ਨਹੀਂ ਰਿਹਾ, ਮੈਂ ਇਹਨੂੰ ਨਹੀਂ ਕਰ ਸਕਦਾ। ਇਸੇ ਤਰ੍ਹਾਂ ਕੀ ਹੁੰਦਾ, ਫਿਰ ਅਸੀਂ ਕੋਈ ਵੀ ਕੰਮ ਕਰ ਹੀ ਨਹੀਂ ਸਕਦੇ। ਜਦੋਂ ਸਾਡਾ ਮਨ ਕਾਹਲਾ ਪੈ ਗਿਆ, ਅਸੀਂ ਹਰ ਕੰਮ ਨੂੰ ਕਰਨ ਵਿੱਚ ਕੀ ਹੈ ਜਿਹੜੀ ਕਾਹਲੀ ਕਰਦੇ ਹਾਂ। ਤਾਂ ਸਮਝਦਾਰੀ ਇਹਦੇ 'ਚ ਹੈ ਕਿ ਹਮੇਸ਼ਾ ਧੀਰਜ ਰੱਖੋ, ਹਰ ਕੰਮ ਨੂੰ ਕਰਨ ਦਾ, ਉਹਨੂੰ ਨੇਪਰੇ ਚਾੜਨ ਦਾ ਕੋਈ ਸਮਾਂ ਹੁੰਦਾ ਹੈ। ਤਾਂ ਇਸ ਲਈ ਮਿਹਨਤ ਕਰਦੇ ਰਹੋ, ਖੁਦ ਬਾ ਖੁਦ ਉਹ ਕੰਮ ਨੇ ਕਿਸੇ ਸਮੇਂ ਤੇ ਆ ਕੇ ਪੂਰਾ ਹੋ ਜਾਣਾ ਹੁੰਦਾ ਹੈ। ਅਗਲੀ ਗੱਲ ਕਰੀਏ ਕਿ ਕੁਝ ਲੋਕ ਕੀ ਕਰਦੇ ਆ, ਬੀਤੇ ਸਮੇਂ 'ਚ ਅਣਚਾਹੇ 'ਚ ਜਾਂ ਅਣਜਾਣ ਪੁਣੇ 'ਚ ਕੁਝ ਗੱਲਾਂ ਹੁੰਦੀਆਂ ਕਿ ਜਿਹੜੀਆਂ ਹੋ ਜਾਂਦੀਆਂ ਜਾਂ ਅਣਜਾਣ ਪੁਣੇ 'ਚ ਅਸਫਲ ਹੋ ਜਾਂਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ। ਪਰ ਉਹ ਕੀ ਕਰਦੇ ਆ, ਮੌਜੂਦਾ ਸਮੇਂ 'ਚ ਆਪਦੇ ਆਪ ਨੂੰ ਕੋਸਦੇ ਰਹਿੰਦੇ ਆ ਕਿ ਮੈਂ ਇਹ ਕੰਮ ਉਦੋਂ ਨਹੀਂ ਕਰ ਪਾਇਆ, ਮੈਂ ਬਹੁਤ ਲੇਟ ਹੋ ਗਿਆ, ਹੁਣ ਮੈਂ ਕੀ ਕਰਾਂ, ਮੈਂ ਤਾਂ ਇੰਨਾ ਸਮਾਂ ਖਰਾਬ ਕਰਤਾ, ਹੁਣ ਕੀ ਹੋ ਸਕਦਾ ਹੈ। ਤਾਂ ਉਹ ਅਜਿਹੀਆਂ ਚੀਜ਼ਾਂ ਲੈ ਕੇ ਆਪਦੇ ਆਪ ਨੂੰ ਕੋਸਦੇ ਰਹਿੰਦੇ ਆ, ਤਾਂ ਅੱਗੇ ਹੀ ਨਹੀਂ ਵੱਧ ਪਾਉਂਦੇ, ਉਹਨਾਂ ਗੱਲਾਂ ਨੂੰ ਲੈ ਕੇ ਹੀ ਬੈਠੇ ਰਹਿੰਦੇ ਆ। ਆਪਣਾ ਪਿਛ ਲੰਘ ਚੁੱਕਿਆ ਸਮਾਂ ਤਾਂ ਖਰਾਬ ਕੀਤਾ ਹੀ ਹੁੰਦਾ, ਪਰ ਉਹਦੇ ਚੱਕਰ 'ਚ ਕੀ ਹੈ ਕਿ ਆਪਣਾ ਅੱਜ ਵੀ ਖਰਾਬ ਕਰ ਰਹੇ ਹੁੰਦੇ ਆ। ਪਰ ਜਿਹੜਾ ਇੱਕ ਸਮਝਦਾਰ ਇਨਸਾਨ ਆ, ਉਹ ਹਮੇਸ਼ਾ ਇਹ ਸੋਚਦਾ ਹੈ ਵੀ ਚਲੋ ਉਹ ਤਾਂ ਜੋ ਹੋਣਾ ਸੀ ਅਣਜਾਣ ਪੁਣੇ 'ਚ ਹੋ ਗਿਆ, ਪਰ ਮੈਨੂੰ ਅੱਜ ਪਤਾ ਹੈ ਕਿ ਮੈਂ ਕੀ ਕਰਨਾ ਹੈ, ਮੈਂ ਇਹ ਸਮਾਂ ਸੰਭਾਲਾਂ, ਹੁਣ ਮੈਂ ਜਿਹੜੀ ਕਿ ਆਪਦੀ ਐਨਰਜੀ ਵੇਸਟ ਨਾ ਕਰਾਂ ਕਿ ਮੈਂ ਉਹ ਉਸ ਸਮੇਂ ਕੰਮ ਨਹੀਂ ਕੀਤਾ। ਉਹ ਬੰਦਾ ਕੀ ਹੈ, ਉੱਥੋਂ ਕੁਝ ਸਿੱਖਿਆ ਲੈਂਦਾ ਹੈ, ਉਹ ਸਿੱਖਿਆ ਲੈ ਕੇ ਅੱਗੇ ਵਧਣ ਨੂੰ ਤਰਜੀਹ ਦਿੰਦਾ ਹੈ, ਨਾ ਕਿ ਪਿਛਲਾ ਸਮਾਂ ਲੈ ਕੇ ਬੈਠੇ ਰਹਿਣਾ, ਆਪਦੇ ਆਪ ਨੂੰ ਕੋਸੀ ਜਾਣ ਨੂੰ ਮਹੱਤਤਾ ਦਿੰਦਾ ਹੈ। ਇਸ ਲਈ ਹਮੇਸ਼ਾ ਸਮਝਦਾਰ ਬਣੋ, ਸਮਝਦਾਰੀ ਜਿਹੜੀ ਦਿਖਾਉਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਦਿਖਾਵੇ 'ਚ ਸਮਝਦਾਰੀ ਨਹੀਂ ਹੁੰਦੀ, ਸਮਝਦਾਰ ਬਣਨ 'ਚ ਸਮਝਦਾਰੀ ਹੁੰਦੀ ਹੈ। ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ। ਤੁਹਾਡੇ ਮਨ 'ਚ ਕੋਈ ਸਵਾਲ ਹੋਣ, ਜੇ ਕਿਸੇ ਵਿਸ਼ੇ ਨੂੰ ਲੈ ਕੇ ਤੁਸੀਂ ਗੱਲਬਾਤ ਸਾਂਝੀ ਕਰਨਾ ਚਾਹੁੰਦੇ ਹੋ, ਤਾਂ ਕਮੈਂਟਸ ਵਿੱਚ ਜ਼ਰੂਰ ਦੱਸਣਾ ਜੀ। ਸਤਿ ਸ਼੍ਰੀ ਅਕਾਲ।